ਨੋਟ ਕਰ ਲਿਆ ਦੇ, ਸਰਕਾਰ ਬਣਾ ਦਿਓ, ਪਹਿਲੀ ਕੈਬਨਿਟ ਮੀਟਿੰਗ 'ਚ ਕੱਢੂੰਗਾ ਪੋਸਟਾਂ। ਕਿ ਕਿਹੜਾ ਪਾਰਟੀ, ਕਿਹੜੀ ਐਕਟੀਵਿਟੀ, ਕਿਹੜੀ ਸੰਸਥਾ ਦਾ ਬੈਕਗ੍ਰਾਉਂਡ ਕੀ ਹੈ ਤੇ ਕਿਹੜੀ ਆਪਣੇ ਵਾਸਤੇ ਚੰਗੀ ਹੈ। ਜਿਹੜਾ ਤੁਸੀਂ ਮੈਨੂੰ ਦੱਸਿਆ, ਮੈਨੂੰ ਇੰਨੇ ਮਿਲੇ ਬੰਦਿਆਂ ਨੂੰ ਮਿਲਿਆ, ਕੋਈ ਫਾਇਦਾ ਨਹੀਂ, ਇਹਨਾਂ ਦੇ ਪੱਲੇ ਕੁਝ ਨਹੀਂ।
ਮੈਂ ਸਾਰੇ ਹੀ ਵਿਦਿਆਰਥੀ ਸਾਥੀਆਂ ਨੂੰ ਕਹਿਣਾ ਚਾਹੁੰਦਾ ਹਾਂ ਕਿ ਆਪਾਂ ਸਾਰੇ ਹੀ ਵਧਾਈ ਦੇ ਪਾਤਰ ਹਾਂ ਕਿ ਆਪਣੇ ਦਰਮਿਆਨ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਆਪਣੇ ਧਰਨੇ ਵਿੱਚ ਆਪਣੀ ਹਮਾਇਤ ਕਰਨ ਪਹੁੰਚੇ ਹਨ ਅਤੇ ਨਾਲ ਹੀ ਮੈਂ ਸਾਰੇ ਹੀ ਵਿਦਿਆਰਥੀ ਸਾਥੀਆਂ ਵੱਲੋਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਅਤੇ ਸਰਦਾਰ ਪਰਮਬੰਸ ਸਿੰਘ ਜੀ ਰੋਮਾਣਾ ਜੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ, ਕਿਉਂਕਿ ਜਿੱਥੇ ਕਿ ਸਮੇਂ ਦੀ ਸਰਕਾਰ ਨੇ ਸਾਨੂੰ ਮਜਬੂਰ ਕਰ ਦਿੱਤਾ ਹੈ ਕਿ ਅਸੀਂ ਦਿਨ ਰਾਤ ਇਹਨਾਂ ਸੜਕਾਂ ਤੇ ਬੈਠ ਕੇ ਰੋਸ ਪ੍ਰਦਰਸ਼ਨ ਕਰੀਏ, ਤੇ ਉੱਥੇ ਹੀ ਤੁਸੀਂ ਸਾਡੇ ਦਰਦ ਨੂੰ ਸਮਝਿਆ, ਸਾਡੇ ਦਰਮਿਆਨ ਆਏ ਹੋ, ਤੁਹਾਡਾ ਬਹੁਤ ਹੀ ਧੰਨਵਾਦ। ਤੁਸੀਂ ਸਾਡੀ ਆਵਾਜ਼ ਦੇ ਨਾਲ ਆਵਾਜ਼ ਮਿਲਾਈ ਅਤੇ ਸਾਡਾ ਹੌਸਲਾ ਬੁਲੰਦ ਕੀਤਾ। ਤੁਸੀਂ ਇੱਕ ਚੰਗੇ ਸਿਆਸੀ ਲੀਡਰ ਦੇ ਤੌਰ ਤੇ ਹੀ ਨਹੀਂ, ਬਲਕਿ ਇੱਕ ਚੰਗੇ ਮਦਦਗਾਰ ਇਨਸਾਨ ਦੇ ਤੌਰ ਤੇ ਸਾਡੇ ਨਾਲ ਖੜੇ ਹੋ। ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਸਾਨੂੰ ਯਕੀਨ ਦਿਵਾਉਂਦਾ ਹੈ ਕਿ ਅਸੀਂ ਇਸ ਸੰਘਰਸ਼ ਦੇ ਵਿੱਚ ਇਕੱਲੇ ਨਹੀਂ ਹਾਂ। ਤੁਹਾਡੇ ਵਰਗੇ ਨੇਕ ਦਿਲ ਇਨਸਾਨ ਅਤੇ ਨੇਕ ਦਿਲ ਲੀਡਰ ਸਾਡੇ ਨਾਲ ਸਾਡੀ ਹਮਾਇਤ ਵਿੱਚ ਖੜੇ ਹਨ। ਤੁਹਾਡੀ ਇਸ ਹਮਾਇਤ ਸਦਕਾ ਸਾਡੀ ਵਿਦਿਆਰਥੀਆਂ ਦੀ ਆਵਾਜ਼ ਹੋਰ ਉੱਚੀ ਹੋਈ ਹੈ ਅਤੇ ਸਾਡੇ ਇਸ ਸੰਘਰਸ਼ ਨੂੰ ਇੱਕ ਨਵੀਂ ਤਾਕਤ ਮਿਲੀ ਹੈ। ਇਸ ਲਈ ਮੈਂ ਸਾਰੇ ਹੀ ਵਿਦਿਆਰਥੀ ਵੀਰਾਂ ਵੱਲੋਂ ਇਹ ਕਹਿਣਾ ਚਾਹੁੰਦਾ ਹਾਂ ਕਿ ਅਸੀਂ ਪ੍ਰਧਾਨ ਸਾਹਿਬ ਤੁਹਾਡੀ ਇਸ ਹਮਾਇਤ ਦੇ ਸਦਾ ਹੀ ਰਿਣੀ ਰਹਾਂਗੇ।
ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਜੀ ਨੂੰ ਅਸੀਂ ਸਤਾਰਾਂ ਵਾਰੀ ਮਿਲ ਚੁੱਕੇ ਹਾਂ।
ਸਾਡੇ ਮਾਣਯੋਗ ਵਾਈਸ ਚਾਂਸਲਰ, ਸਾਡੀ P A U authority ਦੇ ਸਾਹਮਣੇ ਸਾਨੂੰ ਕਿਹਾ ਗਿਆ ਕਿ ਤੁਸੀਂ ਖੇਤੀਬਾੜੀ ਡਿਗਰੀ ਕੀਤੀ ਹੈ, ਤੁਸੀਂ ਜਾ ਕੇ ਖੇਤੀ ਕਰ ਲਓ। ਸਤਾਰਾਂ ਵਾਰ ਮਿਲੇ ਆ, ਸਾਡੀ ਇੱਕ ਵੀ ਮੰਗ ਹਜੇ ਤੱਕ ਯਾਦ ਨਹੀਂ ਹੋਈ। ਹਮੇਸ਼ਾ ਇਹੀ ਕਿਹਾ ਜਾਂਦਾ ਜਦੋਂ ਹਰ ਵਾਰੀ ਅਸੀਂ ਮਿਲਣ ਜਾਂਦੇ ਹਾਂ ਕਿ ਹਾਂਜੀ, ਤੁਹਾਡੀ ਮੰਗ ਦੱਸੋ। ਇੱਕ ਮੰਤਰੀ ਨੂੰ ਇੱਕ ਵਾਰ, ਦੋ ਵਾਰ, ਤਿੰਨ ਵਾਰ ਮਿਲਦੇ ਆ, ਮੰਗਾਂ ਚੰਗੀ ਤਰ੍ਹਾਂ ਯਾਦ ਹੋ ਜਾਂਦੀਆਂ ਨੇ। ਉਸ ਤੋਂ ਬਾਅਦ ਹਰਜੋਤ ਸਿੰਘ ਬੈਂਸ ਜਦੋਂ ਸਿੱਖਿਆ ਮੰਤਰੀ ਬਣੇ ਸੀਗੇ, ਅਸੀਂ ਇਹਨਾਂ ਕੋਲ ਗਏ, ਇੱਕ ਤਰ੍ਹਾਂ ਸਾਨੂੰ ਭਰਾ ਬਣਾਇਆ ਕਿ ਤੁਸੀਂ ਦੇਸ਼ ਦੀ ਟੌਪ ਦੀ ਯੂਨੀਵਰਸਿਟੀ ਦੇ ਵਿੱਚ ਪੜ੍ਹਦੇ ਹੋ ਤਾਂ ਅਸੀਂ ਸਕੂਲਾਂ ਦੇ ਵਿੱਚ ਖੇਤੀਬਾੜੀ ਟੀਚਰਾਂ ਦੀ ਭਰਤੀ ਕਰਾਂਗੇ, ਸਬਜੈਕਟ ਕੰਪਲਸਰੀ ਕਰਾਂਗੇ। ਉਸ ਤੋਂ ਬਾਅਦ ਸਾਨੂੰ ਸਮਾਂ ਦੇ ਕੇ ਮਿਲਿਆ ਨਹੀਂ ਜਾਂਦਾ, ਧੱਕੇ ਮਾਰੇ ਜਾਂਦੇ ਆ ਸਾਨੂੰ। ਤਿੰਨ ਵਾਰੀ P A U ਦੇ ਵਿੱਚ ਆ ਚੁੱਕੇ ਨੇ ਪਰ ਸਾਨੂੰ ਮਿਲ ਨਹੀਂ ਸਕੇ, ਮੀਡੀਆ ਗਵਾਹ ਗਾ ਇਸ ਗੱਲ ਦਾ। ਉਸ ਤੋਂ ਬਾਅਦ ਅਸੀਂ ਗੱਲ ਕਰੀਏ ਮਾਣਯੋਗ ਸਪੀਕਰ ਸਾਹਿਬ ਦੀ, ਜੋ ਕਹਿੰਦੇ ਨੇ ਕਿ ਤੁਸੀਂ ਫੂਡ ਪ੍ਰੋਸੈਸਿੰਗ ਦਾ ਪਲਾਂਟ ਲਾ ਲਓ ਘਰੇ, ਤੁਸੀਂ ਡਿਗਰੀ ਕੀਤੀ ਆ। ਪ੍ਰਧਾਨ ਜੀ, ਆ ਸਾਰੇ ਸਟੂਡੈਂਟ ਬੈਠੇ ਨੇ, ਜੇ ਸਾਰੇ ਫੂਡ ਪ੍ਰੋਸੈਸਿੰਗ ਦੇ ਪਲਾਂਟ ਸ਼ੁਰੂ ਕਰ ਲੈਣ ਤਾਂ ਮੁਨਾਫਾ ਕਿੱਥੋਂ ਹੋਊਗਾ? ਮੁਕਾਬਲੇਬਾਜ਼ੀ ਵੱਧ ਜੂਗੀ, ਮੁਨਾਫਾ ਨਹੀਂ ਰਹਿਣਾ। ਉਸ ਤੋਂ ਬਾਅਦ ਅਸੀਂ ਗੱਲ ਕਰੀਏ, ਤੁਹਾਡੀ ਸਰਕਾਰ ਸਮੇਂ ਆਖਰੀ ਵਾਰ ਖੇਤੀਬਾੜੀ ਟੀਚਰਾਂ ਦੀ ਪੋਸਟ ਆਈ ਸੀ ਦੋ ਹਜ਼ਾਰ ਸੋਲਾਂ ਦੇ ਵਿੱਚ, ਜੋ ਸਾਡੇ ਕੋਲ ਕਾਪੀ ਵੀ ਪਈ ਆ। ਹਰਮਨ ਮਾਨ, ਤੁਸੀਂ ਪ੍ਰਧਾਨ ਜੀ ਨੂੰ ਜ਼ਰੂਰ ਕਾਪੀ ਦਿਓ। ਅਸੀਂ ਇਸ ਸਰਕਾਰ ਦੇ ਵਿੱਚ ਸੀਐਮ ਸਾਹਿਬ ਦੇ ਓਐਸਡੀ ਨੂੰ ਅਸੀਂ ਤੁਹਾਡੀ ਨੋਟੀਫਿਕੇਸ਼ਨ ਦੀ ਕਾਪੀ ਦਿਖਾਈ ਕਿ ਦੋ ਹਜ਼ਾਰ ਸੋਲਾਂ ਸਮੇਂ ਬਾਦਲ ਸਰਕਾਰ ਸਮੇਂ ਖੇਤੀਬਾੜੀ ਟੀਚਰਾਂ ਦੀ ਪੋਸਟ ਆਈ ਸੀ। ਉਹਨਾਂ ਨੇ ਕੀ ਕੀਤਾ? ਇਹ ਨੋਟੀਫਿਕੇਸ਼ਨ ਦੀ ਕਾਪੀ ਪਾੜ ਕੇ ਪਰੇ ਸਿੱਟਤੀ। ਮਤਲਬ ਉਹ ਦੇਖਣਾ ਨਹੀਂ ਚਾਹੁੰਦੇ ਵੀ ਪਿਛਲੀਆਂ ਸਰਕਾਰਾਂ ਸਮੇਂ ਸਾਡੀ ਕਿਹੜੀ ਕਿਹੜੀ ਮਹਿਕਮੇ ਦੇ ਵਿੱਚ ਆਸਾਮੀ ਆਈ। ਕਿੰਨੀ ਹੈਰਾਨੀ ਦੀ ਗੱਲ ਆ। ਮੈਂ ਸਵਾਲ ਖੜਾ ਕੀਤਾ, ਮੈਨੂੰ ਕਹਿੰਦੇ ਤੁਹਾਡੇ ਲਈ ਅਸੀਂ ਹੋਰ ਬਹੁਤ ਨੌਕਰੀਆਂ ਲੈ ਕੇ ਆਵਾਂਗੇ। ਪਿਛਲੇ ਸਰਕਾਰਾਂ ਨੇ ਨੋਟੀਫਿਕੇਸ਼ਨ ਪਾੜਿਆ ਆਪਣਾ, ਮਤਲਬ ਦੋ ਹਜ਼ਾਰ ਸੋਲਾਂ ਦਾ, ਜੋ ਅਸੀਂ ਕਾਪੀਆਂ ਚੱਕੀਆਂ ਨੇ। ਉਸ ਤੋਂ ਬਾਅਦ ਆ ਅਸੀਂ ਐਮਪੀ ਮਾਲਵਿੰਦਰ ਸਿੰਘ ਕੰਗ ਨੂੰ ਮਿਲੇ। ਤੁਹਾਡੇ ਸਾਹਮਣੇ ਇਹ ਕੁਝ ਫੋਟੋਆਂ ਨੇ ਜੀ। ਚਾਰ ਵਾਰੀ ਅਸੀਂ ਹਰਪਾਲ ਚੀਮਾ ਜੀ ਨੂੰ ਮਿਲ ਚੁੱਕੇ ਹਾਂ। ਸਾਡੀ ਮੀਟਿੰਗ ਹੁੰਦੀ ਹੈ ਚੰਡੀਗੜ੍ਹ, ਅੱਜ ਤੋਂ ਪੰਜ ਛੇ ਮਹੀਨੇ ਪਹਿਲਾਂ। ਹਰਪਾਲ ਚੀਮਾ ਜੀ, ਕੁਲਦੀਪ ਸਿੰਘ ਧਾਲੀਵਾਲ ਜੀ ਬੈਠੇ ਨੇ। ਅਸੀਂ ਦੋ ਕੁੜੀਆਂ ਜੋ ਸਾਡੇ ਆਗੂ ਨੇ, ਤਿੰਨ ਮੁੰਡੇ, ਅਸੀਂ ਗਏ ਸੀ ਚੰਡੀਗੜ੍ਹ। ਉਹਨਾਂ ਦੇ ਸਾਹਮਣੇ ਅਫਸਰਾਂ ਨੇ ਇਹ ਗੱਲ ਕਹਿ ਦਿੱਤੀ ਕਿ ਐਗਰੀਕਲਚਰ ਸਬਜੈਕਟ ਬੇਲੋੜਾ ਸਬਜੈਕਟ ਹੈ, ਇਹਦੀ ਪੰਜਾਬ ਦੇ ਵਿੱਚ ਕੋਈ ਲੋੜ ਨਹੀਂ। ਮੰਤਰੀ ਸਾਹਿਬ ਕੁਝ ਨਹੀਂ ਬੋਲ ਸਕੇ। ਫਿਰ ਅਸੀਂ ਸਵਾਲ ਖੜਾ ਕੀਤਾ। ਇਸ ਸਰਕਾਰ ਦੇ ਵਿੱਚ ਲਗਾਤਾਰ ਤੀਜੀ ਵਾਰ ਧਰਨਾ ਲੱਗਿਆ ਹੋਇਆ, ਦੋ ਹਜ਼ਾਰ ਬਾਈ ਦੇ ਵਿੱਚ, ਦੋ ਹਜ਼ਾਰ ਚੌਵੀ ਦੇ ਵਿੱਚ, ਦੋ ਹਜ਼ਾਰ ਪੱਚੀ ਹੁਣ ਚੱਲ ਰਹੀ ਹੈ। ਮੰਡੀ ਬੋਰਡ ਦੇ ਵਿੱਚ ਸੈਕਟਰੀ ਮਾਰਕੀਟ ਕਮੇਟੀ ਦੀ ਅਸਾਮੀ ਨਹੀਂ ਆ ਰਹੀ। ਇੱਕ ਦਿਨ ਸਾਡੇ PAU ਦੇ ਪੁਰਾਣੇ ਵਿਦਿਆਰਥੀ ਜੋ ਇਸ ਸਮੇਂ ਬਹੁਤ ਵੱਡੇ ਅਫਸਰ ਨੇ, ਉਹਨਾਂ ਦਾ ਮੈਨੂੰ ਸਵੇਰੇ ਸੱਤ ਵਜੇ ਫੋਨ ਆਉਂਦਾ ਕਿ ਅੰਗਰੇਜ਼ ਸਿੰਘ, ਜਿਹੜੀ ਤੁਹਾਡੀ ਮੰਡੀ ਬੋਰਡ ਦੇ ਵਿੱਚ ਇੱਕੋ ਇੱਕ ਨੌਕਰੀ ਹੈ ਸੈਕਟਰੀ ਮਾਰਕੀਟ ਕਮੇਟੀ, ਇਹਦੀ ਕੁਆਲੀਫਿਕੇਸ਼ਨ ਚੇਂਜ ਕਰਕੇ ਬੀਐਸਸੀ ਐਗਰੀ ਤੋਂ ਬੀਏ ਕੀਤੀ ਜਾ ਰਹੀ ਹੈ। ਤਾਂ ਅਸੀਂ ਨਾਲ ਦੇ ਨਾਲ ਮੁੱਦਾ ਚੱਕਿਆ, ਉਹ ਰਖਵਾਇਆ ਨੋਟੀਫਿਕੇਸ਼ਨ, ਪਰ ਨਹੀਂ ਆ ਰਹੀ। ਤੁਸੀਂ ਇੱਕ ਗੱਲ ਦੱਸੋ, ਕਦੇ ਐਚਡੀਓ ਸੁਣਿਆ ਆਪਣੇ? ਸੁਣਿਆ ਐਚਡੀਓ? ਨਹੀਂ। ਐਚਡੀਓ ਦੀ ਭਰਤੀ ਜਾਣ ਬੁੱਝ ਕੇ ਲਟਕਾਈ ਜਾ ਰਹੀ ਆ। ਸ਼ਾਇਦ ਸਰਕਾਰਾਂ ਚ ਇਹ ਸਰਕਾਰ ਚਾਹੁੰਦੀ ਆ ਕਿ ਵਾਹ ਖਤਮ ਹੋ ਜਾਣ ਜਾਂ ਕੁਝ ਵੀ ਆ, ਕਿਸਾਨੀ ਖਤਮ ਹੋ ਜੇ। ਬੜੇ ਕੁਛ ਨੇ ਕਾਰਨ, ਬੜੇ ਕਾਰਨ ਨੇ ਕਹਿਣ ਲਈ ਪ੍ਰਧਾਨ ਸਾਹਿਬ, ਪਰ ਅਸੀਂ ਹਰ ਵਾਰੀ ਧੋਖਾ ਖਾਂਦੇ ਆ, ਹਰ ਵਾਰੀ ਅਸੀਂ ਸੜਕਾਂ ਤੇ ਧੱਕੇ ਖਾਂਦੇ ਆ। ਸਾਨੂੰ ਧੱਕੇ ਖਾਣ ਤੋਂ ਬਿਨਾਂ ਹੋਰ ਕੁਝ ਨਹੀਂ ਮਿਲਿਆ। ਤੁਸੀਂ ਨਿਗਾਹ ਮਾਰੋ ਜੀ, ਵਿਦਿਆਰਥੀਆਂ ਦੇ ਚਿਹਰੇ ਤੇ ਖੁਸ਼ੀ ਹੈ, ਤੁਹਾਨੂੰ ਦੇਖ ਕੇ ਹੌਸਲਾ ਮਿਲਿਆ। ਤੁਸੀਂ ਬਹੁਤ ਵੱਡੀ ਉਮੀਦ ਹੋ ਸਾਡੀ, ਤੁਸੀਂ ਸਾਡਾ ਮੁੱਦਾ ਚੱਕ ਰਹੇ ਹੋ। ਇੱਕ ਮੈਂ ਵਿਦਿਆਰਥੀਆਂ ਨੂੰ ਗੱਲ ਦੱਸਣੀ ਚਾਹੁੰਦਾ, ਪ੍ਰਕਾਸ਼ ਸਿੰਘ ਬਾਦਲ ਜੀ PAU ਲਈ ਕਿੰਨੇ ਜ਼ਰੂਰੀ ਸੀ, ਇਹ ਮੈਂ ਗੱਲ ਦੱਸ ਦਿੰਦਾ। ਬਾਦਲ ਸਾਹਿਬ ਪਹਿਲੀ ਵਾਰ ਮੁੱਖ ਮੰਤਰੀ ਬਣੇ ਤਾਂ ਦੋਦੇ ਏਰੀਆ ਦੇ ਪੰਚਾਇਤ ਵਾਲੇ ਇੱਕ ਨੌਜਵਾਨ ਨੂੰ ਲੈ ਕੇ ਗਏ ਵੱਡੇ ਬਾਦਲ ਸਾਹਿਬ ਕੋਲ ਕਿ ਇਹਨਾਂ ਨੂੰ ਨੌਕਰੀ ਦਿੱਤੀ ਜਾਵੇ। ਪ੍ਰਕਾਸ਼ ਸਿੰਘ ਬਾਦਲ ਜੀ ਨੇ ਕਿਹਾ, ਕਾਕਾ ਤੁਸੀਂ ਕਿਹੜੇ ਦਰਜੇ ਦੇ ਵਿੱਚ ਪਲੱਸ ਟੂ ਪਾਸ ਕੀਤੀ ਆ? ਉਹ ਕਹਿੰਦਾ ਮੈਂ ਪਹਿਲੇ ਦਰਜੇ 'ਚ ਕੀਤੀ ਆ। ਕਹਿੰਦਾ ਕਾਕਾ ਤੂੰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਪੜ੍ਹ ਜਾ ਕੇ। ਤਾਂ ਉਹ ਅੱਜ ਸਭ ਤੋਂ ਵੱਡਾ ਵਿਗਿਆਨੀ ਬਣਿਆ, ਅੱਜ ਕੱਲ੍ਹ ਕੈਨੇਡਾ 'ਚ ਰਹਿ ਰਿਹਾ। ਹੋਰ ਕਿੰਨੀਆਂ ਉਦਾਹਰਨਾਂ ਨੇ। ਅਕਾਲੀ ਦਲ ਦੀ ਸਰਕਾਰ ਸਮੇਂ ਸਾਨੂੰ ਕਦੇ ਇੰਨੇ ਧੱਕੇ ਨਹੀਂ ਸੀ ਖਾਣੇ ਪਏ। ਜੇ ਸਾਡੀ ਕੋਈ ਮੰਗ ਹੁੰਦੀ, ਅਸੀਂ ਕਿਸੇ ਨਾ ਕਿਸੇ ਤਰੀਕੇ ਰਾਹੀਂ ਪ੍ਰਕਾਸ਼ ਸਿੰਘ ਬਾਦਲ ਜੀ ਨੂੰ, ਜੋ ਸਾਡੇ ਸੀਨੀਅਰ ਹੁੰਦੇ ਸੀ, ਉਹ ਦੱਸਦੇ ਸੀ। ਪ੍ਰਕਾਸ਼ ਸਿੰਘ ਬਾਦਲ ਜੀ ਸਾਡੇ ਵਿਦਿਆਰਥੀਆਂ ਦਾ ਗੁੱਟ ਫੜਦੇ ਨਾਲ ਲੈ ਕੇ ਜਾਂਦੇ ਆ। ਉਹ ਕਿੰਨੀਆਂ ਪੋਸਟਾਂ ਕੱਢੀਆਂ ਦੱਸੋ। ਤੇ ਹੁਣ ਦੀ ਸਰਕਾਰ, ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਆਉਂਦੇ ਨੇ, ਚਾਹੇ ਮੰਤਰੀ PAU ਆਉਂਦੇ ਨੇ, ਸਾਨੂੰ ਹੋਸਟਲਾਂ 'ਚ ਡੱਕ ਦਿੱਤਾ ਜਾਂਦਾ। ਉਹ ਬੱਲੀ ਵਾਲਾ ਚੌਂਕ ਆ ਜੋ ਕਾਲਜ ਆਫ ਐਗਰੀਕਲਚਰ ਦਾ, ਉਹਦੇ ਅੱਗੇ ਸਾਨੂੰ ਆਉਣ ਨਹੀਂ ਦਿੰਦੇ। ਸਾਡੇ ਘਰੇ ਆਏ ਆ, ਅਸੀਂ ਆਪਦੇ ਘਰੇ ਆਵਾਜ਼ ਚੁੱਕਣ ਦੇ ਹੱਕਦਾਰ ਆ, ਆਜ਼ਾਦ ਆ, ਪਰ ਸਾਡੀ ਆਵਾਜ਼ ਦਬਾ ਦਿੱਤੀ ਜਾਂਦੀ ਹੈ। ਬੜਾ ਕੁਛ ਹੈ ਜੀ ਕਹਿਣ ਨੂੰ, ਪਰ ਮੈਂ ਸਮੇਂ ਦੀ ਕਦਰ ਕਰਦਾ ਹੋਇਆ ਤਾਂ ਮੈਂ ਇੰਨਾ ਕਹਿ ਕੇ ਆਪਣੇ ਬਾਈ ਪਰਮਵੰਸ਼ ਜੀ ਨੂੰ ਮੈਂ ਬੇਨਤੀ ਕਰਾਂਗਾ, ਉਹ ਆਪਦੇ ਕੀਮਤੀ ਵਿਚਾਰ ਸਾਂਝੇ ਕਰਨ ਜੀ। ਵਿਦਿਆਰਥੀ ਏਕਤਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਾਹ ਚ ਆ ਰਿਹਾ ਸੀ ਤੇ ਮੈਨੂੰ ਸਾਰੀ ਮੈਂ ਰਿਪੋਰਟ ਲਈ। ਤੁਸੀਂ ਜਿਹੜੀ ਚੀਜ਼ਾਂ ਦਿਖਾਈਆਂ ਤੇ ਦਿੱਤੀਆਂ, ਬੜਾ ਸ਼ੌਕਿੰਗ ਹੈ। ਤੁਸੀਂ ਸਾਰੇ ਨੌਜਵਾਨ ਹੋ, ਤੁਸੀਂ ਸੋਚ ਵੀ ਸਕਦੇ ਹੋ, ਸਮਝ ਵੀ ਸਕਦੇ ਹੋ ਤੇ ਰੋਜ਼ ਪੜ੍ਹਦੇ ਵੀ ਹੋ। ਆਪਣੀ ਡੈਮੋਕ੍ਰੇਸੀ ਇੱਕ ਲਾਇਬਿਲਿਟੀ ਵੀ ਹੋ ਜਾਂਦੀ ਹੈ ਤੇ ਇੱਕ ਆਪਾਂ ਨੂੰ ਐਸੈਟ ਵੀ ਹੈ। ਜ਼ਿੰਦਗੀ ਦਾ ਮੈਂ ਅਬ ਮੇਰਾ ਆਪਣਾ ਸਫ਼ਰ ਹੈ, ਮੈਂ ਦੇਖਿਆ ਆਪਾਂ ਕਿਤੇ ਮੈਰਿਟ ਤੇ ਨਹੀਂ ਸੋਚਦੇ ਕਿ ਕਿਹੜਾ ਪਾਰਟੀ, ਕਿਹੜੀ ਐਕਟੀਵਿਟੀ, ਕਿਹੜੀ ਸੰਸਥਾ ਦਾ ਬੈਕਗ੍ਰਾਉਂਡ ਕੀ ਹੈ ਤੇ ਕਿਹੜੀ ਆਪਣੇ ਵਾਸਤੇ ਚੰਗੀ ਹੈ। ਜਿਹੜਾ ਤੁਸੀਂ ਮੈਨੂੰ ਦੱਸਿਆ, ਮੈਨੂੰ ਇੰਨੇ ਮਿਲੇ ਬੰਦਿਆਂ ਨੂੰ ਮਿਲਿਆ, ਕੋਈ ਫਾਇਦਾ ਨਹੀਂ, ਇਹਨਾਂ ਦੇ ਪੱਲੇ ਕੁਝ ਨਹੀਂ। ਆ ਜਿੰਨੇ ਵੀ ਹੈ ਦਰਸ਼ਨੀ ਭਲਵਾਨ ਖੜੇ ਕੀਤੇ ਹੋਏ, ਇਹਨਾਂ ਨੂੰ ਇਕੱਲੇ ਆਰਡਰ ਆਉਂਦੇ ਆ, ਆ ਕਠਪੁਤਲੀਆਂ ਵਾਂਗੂ ਉਹਦੇ ਬਾਅਦ ਨੱਚਣ ਲੱਗ ਜਾਂਦੇ ਆ। ਭਗਵੰਤ ਮਾਨ ਵੀ ਸੀਐਮ ਨਹੀਂ ਹੈ, ਕੱਲੇ ਕਾਗਜ਼ 'ਚ ਹੈ। ਅਸਲੀ ਸੀਐਮ ਕੇਜਰੀਵਾਲ ਹੈ। ਮੈਂ ਤਾਂ ਆਪਣੇ ਪੰਜਾਬੀਆਂ ਤੇ ਬੜਾ ਹੈਰਾਨ ਹੁੰਦਾ। ਮਤਲਬ ਪਹਿਲਾ ਸੂਬਾ ਹੈ ਜਿਹਨੇ ਆਪਣਾ ਸਰਕਾਰ ਆਪਣੀ ਨਹੀਂ ਬਣਾਈ, ਆਊਟਸੋਰਸ ਕਰਤੀ। ਅੱਜ ਜਿਹੜੀ ਅਸਲੀਅਤ ਹੈ ਕਿ ਆ ਜਿੰਨੇ ਕੈਬਨਿਟ ਮਿਨਿਸਟਰ ਹੈ, ਇਹਨਾਂ ਕੋਲੇ ਕੋਈ ਅਥਾਰਟੀ ਨਹੀਂ ਫੈਸਲਾ ਕਰਨ ਦੀ। ਫੈਸਲਾ ਕਰਨ ਵਾਸਤੇ ਕੇਜਰੀਵਾਲ ਨੇ ਸਿਸੋਡੀਆ ਤੇ ਜੈਨ ਇਹਨਾਂ ਨੂੰ ਭੇਜਿਆ। ਮਹਿਕਮੇ ਵੰਡਦੇ ਆ ਤੇ ਇੱਥੇ ਹੀ ਰਹਿੰਦੇ ਆ, ਉਹ ਫੈਸਲਾ ਕਰਦੇ ਆ ਤੇ ਪਰ ਉਹਨਾਂ ਦਾ ਫੈਸਲਾ ਇੱਕੋ ਇੱਕ ਹੈ। ਉਹਨਾਂ ਦਾ ਕੋਈ ਇੰਟਰਸਟ ਪੰਜਾਬ ਨਹੀਂ ਹੈ, ਕੋਈ ਇੰਟਰਸਟ ਯੂਨੀਵਰਸਿਟੀ ਨਹੀਂ ਹੈ, ਕੋਈ ਇੰਟਰਸਟ ਜੌਬ ਕਰਨਾ ਨਹੀਂ ਹੈ। ਉਹਨਾਂ ਨੇ ਪੰਜਾਬ ਨੂੰ ਇੱਕ ਪੈਸਾ ਇਕੱਠਾ ਕਰਨ ਦਾ ਸਾਧਨ ਬਣਾਇਆ। ਤੁਸੀਂ ਕਹਿੰਦੇ ਆ ਕਿ ਪੈਸਾ ਹੈ ਨਹੀਂ, ਆ ਕਹਿੰਦੇ ਆ ਕਿ ਸਾਡੇ ਕੋਲ ਪੈਸਾ ਕਰਜ਼ਾ ਹੈ। ਐਡਵਰਟਾਈਜ਼ਮੈਂਟ ਤੇ ਮੈਂ ਤੁਹਾਨੂੰ ਅੱਜ ਦੱਸਦਾ, ਕੱਲੇ ਐਡਵਰਟਾਈਜ਼ਮੈਂਟ ਤੇ ਜਦੋਂ ਸਾਡੀ ਸਰਕਾਰ ਸੀ, ਸਾਡਾ ਪੂਰੇ ਸਾਲ ਦਾ ਖਰਚਾ ਆਉਂਦਾ ਸੀ ਤੀਹ ਕਰੋੜ।
ਕੋਈ ਪੂਰੇ ਸਾਲ 'ਚ ਇਹਨਾਂ ਦਾ ਖਰਚਾ ਇੱਕ ਹਜ਼ਾਰ ਕਰੋੜ ਸਾਲ ਦਾ ਹੈ, ਚਾਰ ਹਜ਼ਾਰ ਕਰੋੜ ਰੁਪਇਆ। ਆ ਕੱਲੇ ਇਸ਼ਤਿਹਾਰ ਇੱਥੇ ਨਹੀਂ, ਤੁਸੀਂ ਨਾਗਾਲੈਂਡ ਚਲੇ ਜਾਓ, ਨਾਗਾਲੈਂਡ ਦੇ ਅਖਬਾਰ 'ਚ ਵੀ ਭਗਵੰਤ ਮਾਨ ਦੇ ਆਪ ਦਾ ਇਸ਼ਤਿਹਾਰ ਹੋਊਗਾ, paid by people of Punjab. ਉੱਥੇ ਕਹਿਣਗੇ ਅਸੀਂ ਹਜ਼ਾਰ ਰੁਪਇਆ ਲੜਕੀਆਂ ਨੂੰ ਦੇਤਾ, ਅਸੀਂ ਇਹ ਦੇਤਾ, ਉਹ ਤਾਂ ਉਹਨਾਂ ਨੂੰ ਨਾਗਾਲੈਂਡ ਵਾਲਿਆਂ ਨੂੰ ਕੀ ਪਤਾ, ਇੱਥੇ ਆ ਕੇ ਥੋੜੀ ਜਾ ਕੇ ਪੁੱਛਣਗੇ। ਆਹ ਯੂਜ਼ ਕਰ ਰਹੇ ਆ ਪੰਜਾਬ ਨੂੰ ਇੱਕ ਫਾਈਨੈਂਸ਼ੀਅਲ ਸਾਧਨ ਇੱਥੇ ਇਕੱਠਾ ਕਰਨ ਤੇ, ਇਹਨਾਂ ਦਾ ਕੋਈ ਇੰਟਰਸਟ ਨਹੀਂ ਹੈ। ਜੇ ਮੈਂ ਤੁਹਾਨੂੰ ਅੱਜ ਦੱਸ ਦਿੰਦਾ, ਤੁਸੀਂ ਸਾਰੇ ਨੌਜਵਾਨ ਆ, ਤੁਸੀਂ ਭਾਵੇਂ ਜੋ ਮੈਂ ਕਹੂੰਗਾ ਤੁਸੀਂ ਗੂਗਲ ਕਰਕੇ ਰਿਸਰਚ ਵੀ ਕਰਿਓ ਤਾਂ ਤੁਹਾਨੂੰ ਆਈ ਓਪਨਰ ਹੋਊਗਾ। ਜੋ ਕੁਛ ਵੀ ਬਣਿਆ ਪੰਜਾਬ 'ਚ, ਜਦੋਂ ਮੈਂ ਕਹਿ ਰਿਹਾ ਨਾ ਜੋ ਕੁਛ, ਮੇਰਾ ਮਤਲਬ ਹੈ ਜੋ ਕੁਛ ਉਦੋਂ ਹੀ ਬਣਿਆ ਜਦੋਂ ਅਕਾਲੀ ਦਲ ਦੀ ਸਰਕਾਰ। ਮੈਂ ਐਗਜ਼ਾਮਪਲ ਦਿੰਦਾ, ਭਾਖੜਾ ਡੈਮ ਤੋਂ ਬਗੈਰ ਸਾਰੇ ਡੈਮ, ਥੀਨ ਡੈਮ, ਪੌਂਗ ਪੈਂਗ ਦਾ ਦੂਜਾ ਜਿਹੜਾ ਸ਼ਾਹਪੁਰ ਕੰਦੀ ਡੈਮ, ਸਾਰੇ ਡੈਮ ਅਕਾਲੀ ਦਲ ਨੇ ਬਣਾਏ। ਸਾਰੇ ਥਰਮਲ ਪਲਾਂਟ ਪੰਜਾਬ ਦੇ ਹੰਡਰਡ ਪਰਸੈਂਟ ਬਣਾਏ ਅਕਾਲੀ ਦਲ ਨੇ ਇਕੱਲੇ। ਜਿਹੜੇ ਪੰਦਰਾਂ ਲੱਖ ਟਿਊਬਵੈਲ ਕਨੈਕਸ਼ਨ ਹੈ, ਸਾਢੇ ਤੇਰਾਂ ਲੱਖ ਟਿਊਬਵੈਲ ਕਨੈਕਸ਼ਨ ਦਿੱਤੇ ਅਕਾਲੀ ਦਲ ਦੀ ਸਰਕਾਰਾਂ। ਪਰ ਰਿਕਾਰਡ ਕੱਢ ਕੇ ਦੇਖ ਲਓ, ਜਿੰਨਾ ਰੋਡ ਨੈਟਵਰਕ ਹੈ, ਫੋਰ ਲੇਨ ਐਕਸਪ੍ਰੈਸ, ਸਾਰਾ ਬਣਾਉਣ ਵਾਲਾ ਹੀ ਅਕਾਲੀ ਦਲ ਹੈ। ਆ ਤੁਹਾਡੇ ਸਾਹਮਣੇ ਸਾਰੀ ਮੈਂ ਹੀ ਸ਼ੁਰੂ ਕਰਤੇ ਸਾਰੇ। ਮੇਰਾ ਜੇ ਕਹਿਣ ਦਾ ਭਾਵ ਕੀ ਹੈ, ਫਰਕ ਹੈ ਸਾਡੇ 'ਚ ਤੇ ਇਹਨਾਂ 'ਚ। ਆ ਸਾਡੇ ਵਾਸਤੇ ਘਰ ਹੈ, ਪੰਜਾਬ ਆਪਣਾ ਹੈ, ਅਸੀਂ ਜਿਉਣਾ ਮਰਨਾ ਇੱਥੇ ਹੈ। ਸਾਨੂੰ ਤੁਹਾਡਾ ਦਰਦ ਪਤਾ ਹੈ, ਸਾਨੂੰ ਪਤਾ ਕਿ ਆਪਣੇ ਮੁੰਡੇ ਹੈ, ਆਪਣੇ ਬੱਚੇ ਹੈ, ਇਹਨਾਂ ਨੂੰ ਇੱਥੇ ਹੀ ਜੌਬ ਕ੍ਰੀਏਟ ਕਰਨਾ ਹੈ, ਇੱਥੇ ਹੀ ਇਹਨਾਂ ਨੂੰ ਅਸੀਂ ਇੰਡਸਟਰੀ ਲੈ ਕੇ ਆਉਣੀ ਹੈ, ਇੱਥੇ ਹੀ ਅਸੀਂ ਐਗਰੀਕਲਚਰ ਵਧਾਉਣਾ ਹੈ। ਅਸੀਂ ਹੋਰ ਕਿਤੇ ਸੋਚਦੇ ਨਹੀਂ। ਜਿਹੜੀਆਂ ਦੂਜੀਆਂ ਨੈਸ਼ਨਲ ਪਾਰਟੀਆਂ ਹੈ, ਉਹਨਾਂ ਦਾ ਇੰਟਰਸਟ ਕਲੈਸ਼ ਕਰਦਾ ਹੈ। ਜੇ ਪੰਜਾਬ ਤੇ ਹਰਿਆਣੇ ਵਿੱਚ ਕੋਈ ਸਮੱਸਿਆ ਆ ਜਾਏ, ਕਿਤੇ ਨਹੀਂ ਪੰਜਾਬ ਦਾ ਹਿੱਸਾ ਲੈਣਗੇ ਜਾਂ ਯੂਪੀ ਦਾ, ਅਸੀਂ ਤਾਂ ਲੈਣਾ ਹੀ ਇਕੱਲਾ ਪੰਜਾਬ ਦਾ। ਸੋ ਜਿਹੜਾ ਮੈਂ ਕਹਿਣ ਆ ਰਿਹਾ, ਪਹਿਲੀ ਗੱਲ, ਤੁਸੀਂ ਮੁਲਾਜ਼ਮ, ਤੁਸੀਂ ਗੱਲਾਂ ਕਰ ਰਹੇ ਹੋ ਜਿੰਨੇ, ਤੁਸੀਂ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਨੂੰ ਪੁੱਛ ਲਓ, ਜਦੋਂ ਦੇ ਉਹ ਨੌਕਰੀ ਚ ਆਏ ਹੈ, ਜਿੰਨੇ ਵੀ ਪੇ ਕਮਿਸ਼ਨ ਬਣਾਏ ਗਏ ਹੈ, ਸਾਰੇ ਹੀ ਅਕਾਲੀ ਦਲ ਨੇ ਬਣਾਏ ਤੇ ਸਾਰੇ ਇੰਪਲੀਮੈਂਟ ਵੀ ਅਕਾਲੀ ਦਲ ਨੇ ਕੀਤੇ, ਹੋਰ ਕਿਸੇ ਨੇ ਕੁਝ ਨਹੀਂ ਕੀਤਾ। ਉਹਨਾਂ ਦੀਆਂ ਸਰਕਾਰਾਂ ਪੰਜ ਪੰਜ ਸਾਲ ਟੱਪ ਜਾਂਦੀਆਂ ਸੀ, ਪਰ ਇੰਪਲੀਮੈਂਟ ਨਹੀਂ ਕਰਦੇ ਸੀ, ਨਾ ਲਾਉਂਦੇ ਸੀ। ਜਦੋਂ ਆਉਂਦੇ ਸੀ ਅਕਾਲੀ ਦਲ ਲਾਉਂਦਾ ਸੀ ਤੇ ਅਕਾਲੀ ਦਲ ਦਿੰਦਾ ਸੀ। ਆਹ ਜਿਹੜੀ ਜੌਬਸ ਦੀ ਗੱਲ ਕਰ ਰਹੇ ਹੋ, ਤੁਹਾਡੀਆਂ ਪੋਸਟਾਂ ਮੈਂ ਦੇਖ ਰਿਹਾ ਪੰਜਾਹ ਸੱਠ ਪਰਸੈਂਟ, ਕਿਸੇ ਚੀਜ਼ ਤੇ ਨੱਬੇ ਪਰਸੈਂਟ ਹੈ, ਮਤਲਬ ਐਵਰੇਜ ਤੁਹਾਡੀ ਸੱਠ ਪੈਂਹਠ ਪਰਸੈਂਟ, ਸੱਤਰ ਪਰਸੈਂਟ ਤੱਕ ਪੋਸਟਾਂ ਖਾਲੀ ਪਈ ਹੈ। ਪੰਜਾਬ ਦਾ ਸੂਬਾ ਹੋਏ, ਤੁਸੀਂ ਸਾਰਾ ਕੁਛ ਹੀ ਮਾਰਕੀਟ ਕਮੇਟੀਆਂ ਰਾਹੀਂ ਪਰਚੇਜ਼ ਹੋਏ, ਸੇਲ ਹੋਏ, ਤੇ ਤੁਸੀਂ ਦੇਖ ਲਓ ਇਕਾਨਵੇਂ ਪਰਸੈਂਟ ਮਾਰਕੀਟ ਕਮੇਟੀਆਂ ਦੇ ਸੈਕਟਰੀ ਹੈ ਨਹੀਂ, ਫਿਰ ਕਿਵੇਂ ਚੱਲਣਗੀਆਂ ਮਾਰਕੀਟ ਕਮੇਟੀਆਂ? ਝੋਨਾ ਆਇਆ, ਸਾਰਾ ਸਾਰਾ ਸਿਸਟਮ ਹੀ ਆਪਣਾ ਐਗਰੀਕਲਚਰ ਬੇਸਡ ਹੈ, ਤੇ ਜਿਹੜੀ ਸਟੇਟ ਐਗਰੀਕਲਚਰ ਬੇਸਡ ਹੈ ਉੱਥੇ ਤਾਂ ਆਪਾਂ ਕੋਈ ਰੱਖਦੇ ਨਹੀਂ। ਇਹਨਾਂ ਨੂੰ ਫੋਕਸ ਨਹੀਂ ਪਤਾ ਕੀ ਕਰਨਾ ਨਹੀਂ ਕਰਨਾ। ਤੁਸੀਂ ਰਿਕਾਰਡ ਦੇਖ ਲਓ, ਬਾਦਲ ਸਾਹਿਬ ਦੀ ਸਰਕਾਰ ਅਸੀਂ ਤਕਰੀਬਨ ਢਾਈ ਲੱਖ ਸਰਕਾਰੀ ਨੌਕਰੀ ਦਿੱਤੀ ਸੀ, ਢਾਈ ਲੱਖ। ਹੁਣ ਕੀ ਹੋ ਰਿਹਾ, ਜਿਹੜੇ ਸਰਕਾਰੀ ਨੌਕਰੀਆਂ ਥੋੜੀਆਂ ਜਿਹੜੀਆਂ ਰੂਟੀਨ ਚ ਆਉਂਦੀਆਂ, ਪੰਜਾਹ ਪਰਸੈਂਟ ਜੌਬਸ ਬਾਹਰੋਂ ਆਊਟ ਆਫ ਸਟੇਟ ਤੋਂ ਲੈ ਰਹੇ ਆ। ਜਿਹੜਾ ਰੂਲ ਸੀ ਪਹਿਲੇ ਅਸੀਂ ਬਦਲਿਆ ਸੀ ਪੰਜਾਬ ਵਾਲਾ, ਇਹਨੇ ਕੈਂਸਲ ਕਰਕੇ, ਕਿਉਂਕਿ ਇਹਨਾਂ ਨੇ ਹਰਿਆਣੇ 'ਚ ਵੀ ਆਪਣਾ ਨਾਮ ਉੱਥੇ ਕਹਿ ਕੇ ਅਸੀਂ ਪੰਜਾਬ ਨੌਕਰੀ ਦੇਵਾਂਗੇ, ਰਾਜਸਥਾਨ ਵੀ ਕਹਿ ਗਏ ਆ, ਦੂਜੇ ਸੂਬੇ। ਸੋ ਹੁਣ ਜਿਹੜੇ ਜੌਬਸ ਹੈ ਇਹਨਾਂ ਨੂੰ ਓਪਨ ਕਰਤਾ, ਕੋਈ ਮਰਜ਼ੀ ਆ ਗਈ। ਅਸੀਂ ਕਿਹਾ ਸੀ ਪੰਜਾਬ ਦੀ ਗਵਰਨਮੈਂਟ ਜੌਬ ਇਕੱਲੇ ਪੰਜਾਬੀਆਂ ਵਾਸਤੇ ਹੈ, ਜਿਹੜੇ ਇਹਨਾਂ ਨੇ ਚੇਂਜ ਕੀਤਾ। ਆਹ ਤਾਂ ਹਾਲਾਤ ਇਹਨਾਂ ਦੀ ਲਾਇਲਟੀ ਐਕਸਪ੍ਰੈਸ। ਸੋ ਮੈਂ ਤੁਹਾਨੂੰ ਸਿੱਧੀ ਗੱਲ ਦੱਸਦਾ, ਐਵੇਂ ਤੁਸੀਂ ਗਰਮੀ 'ਚ ਬੈਠੇ ਮਰੀ ਬਹਿਣ ਦਾ ਫਾਇਦਾ ਨਹੀਂ। ਇੱਕੋ ਇੱਕ ਕੰਮ ਕਰੋ, ਆਪਣੀ ਪਾਰਟੀ ਲਿਆਓ ਵਾਪਸ, ਤਾਂ ਬਚਾਂਗੇ। ਮੈਂ ਕੋਈ ਸਿਆਸੀ ਭਾਸ਼ਣ ਨਹੀਂ ਦੇ ਰਿਹਾ, ਮੈਂ ਇਹ ਨਾ ਮੈਂ ਕੋਈ ਸਿਆਸੀ ਗੱਲ ਨਹੀਂ ਕਰ ਰਿਹਾ, ਮੈਂ ਮੈਰਿਟ ਤੇ ਗੱਲ ਕਰ ਰਿਹਾ। ਜੇ ਬਚਣਾ ਅੱਜ ਪੰਜਾਬ ਦੇ, ਅੱਜ ਦਸ ਸਾਲ ਬਰਬਾਦ ਹੋ ਗਏ। ਤੁਸੀਂ ਸਾਰੇ ਪੜ੍ਹੇ ਲਿਖੇ ਹੋ, ਤੁਸੀਂ ਪਤਾ ਕਰੋ ਦੋ ਹਜ਼ਾਰ ਸਤਾਰਾਂ ਚ ਜਦੋਂ ਅਕਾਲੀ ਸਰਕਾਰ ਕੀ ਸੀ ਉਦੋਂ ਕਰਜ਼ਾ ਕਿੰਨਾ ਸੀ। ਕਰਜ਼ਾ ਡਿਪੈਂਡ ਹੁੰਦਾ that to GDP ratio ਨਾਲ। ਜਦੋਂ ਅਸੀਂ ਆਏ ਦੋ ਹਜ਼ਾਰ ਸੱਤ ਵਿੱਚ, ਉਦੋਂ ਅਠਤਾਲੀ ਪਰਸੈਂਟ that ਸੀ ਪੰਜਾਬ ਦਾ ਜੀਡੀਪੀ ਨਾਲ। ਜਦੋਂ ਛੱਡਿਆ ਅਸੀਂ ਬੱਤੀ ਪਰਸੈਂਟ ਤੇ ਘਟਾ ਕੇ ਲੈ ਗਏ, ਤੇ ਅੱਜ ਫਿਰ ਤੋਂ ਪੰਜਾਹ ਤੋਂ ਉੱਤੇ ਟੱਪ ਗਿਆ। ਮੈਂ ਕਿਉਂ ਕਹਿ ਰਿਹਾ? ਕਿਉਂਕਿ ਆਹ ਜਿਹੜੀਆਂ ਗਵਰਨਮੈਂਟਸ ਹੈ ਆ ਇੱਥੇ ਇਕੱਲਾ ਰਾਜ ਕਰਨ ਵਾਸਤੇ ਆਉਂਦੀਆਂ, ਕੰਮ ਕਰਨ ਵਾਸਤੇ ਲੋਕਾਂ ਦਾ ਬਾਰੇ ਸੋਚਦੇ ਨਹੀਂ। ਵੱਡੇ ਬਾਦਲ ਸਾਹਿਬ ਨੂੰ ਪੰਜ ਵਾਰ ਕਿਵੇਂ ਬਣੇ ਮੁੱਖ ਮੰਤਰੀ? ਕਿਉਂਕਿ ਲੋਕਾਂ ਦੇ ਫੇਥ ਸੀ, ਉਹ ਜੋ ਕਹਿੰਦੇ ਸੀ ਕਰਦੇ ਸੀ। ਤੁਸੀਂ ਸਾਡਾ ਮੈਨੀਫੈਸਟੋ ਪੜ੍ਹ ਲਓ, ਜੋ ਕਮਿਟਮੈਂਟ ਕਹੀ ਅਸੀਂ ਪੂਰੀ ਕੀਤੀ, ਕਿਉਂਕਿ ਅਸੀਂ ਰਹਿਣਾ ਇੱਥੇ ਹੈ, ਅਸੀਂ ਜਿਉਣਾ ਇੱਥੇ ਹੈ। ਆ ਕਾਂਗਰਸ ਨੂੰ ਕੀ ਇੱਕ ਲੀਡਰ ਬਦਲ ਕੇ ਹੋਰ ਨੂੰ ਕਹਿ ਦੇਣਗੇ ਚੱਲ ਗਿਆ ਤੂੰ, ਤੂੰ ਤਾਂ ਤੇਰੀ ਬਦਨਾਮੀ ਹੋ ਗਈ, ਤੂੰ ਪਾਸੇ ਹਟ ਜਾ। ਸੋ ਜਿਹੜੀ ਹੈ ਜੌਬਸ ਦੀ ਗੱਲ ਹੈ, ਮੇਰੀ ਤੁਹਾਡੇ ਨਾਲ ਕਮਿਟਮੈਂਟ ਹੈ, ਜੇ ਪ੍ਰਮਾਤਮਾ ਮਿਹਰ ਕਰੇ ਮੌਕਾ ਦਿੰਦਾ, ਸਾਡੀ ਪ੍ਰਾਇੋਰਟੀ, ਮੇਰੀ ਸਰਕਾਰ ਦੀ ਪ੍ਰਾਇੋਰਟੀ ਐਗਰੀਕਲਚਰ ਹੈ। ਅੱਜ ਕੱਲ ਟੈਕਨੋਲੋਜੀ ਇੰਨੀ ਵੱਧ ਗਈ, ਅੱਜ ਕੱਲ ਐਗਰੀਕਲਚਰ ਜਿਹੜਾ ਪੰਜਾਬ ਦਾ ਨੁਕਸਾਨ ਹੋ ਰਿਹਾ, ਆਪਾਂ ਕੱਲਾ ਕਣਕ ਤੇ ਝੋਨੇ ਤੇ ਬੈਠੇ ਹਾਂ। ਆਪਾਂ ਨੂੰ ਹਾਈ ਟੈਕ ਐਗਰੀਕਲਚਰ ਦੀ ਲੋੜ ਹੈ, ਉਹਦੇ ਵਾਸਤੇ ਤੁਹਾਨੂੰ ਐਜੂਕੇਟਿਡ ਬੰਦੇ ਚਾਹੀਦੇ ਆ। ਤੁਹਾਨੂੰ ਅੱਜ ਕੱਲ net house, poly house, weather controlled systems ਆ ਗਏ ਆ।
ਮੈਂ ਆਪ ਆਪਣੇ ਖੇਤ ਕੀਤਾ। ਕਿਉਂ? ਮੈਂ ਤੁਹਾਨੂੰ ਪੂਰੇ ਪੰਜਾਬ ਨੂੰ ਦਿਖਾਉਣਾ ਚਾਹੁੰਦਾ ਤੇ ਮੈਂ ਆਪਣੇ ਆਪ ਤੇ ਐਕਸਪੈਰੀਮੈਂਟ ਕੀਤਾ, ਜਿਹੜਾ ਤੁਸੀਂ ਅਗਲੇ ਕਿਸੇ ਦਿਨ ਤੁਸੀਂ ਆਉਣਾ ਹੈ ਵੀ ਇਹ ਦੇਖ ਲਿਓ ਕਿ ਆਪਣਾ ਫਿਊਚਰ ਕਿੱਥੇ ਹੈ। ਫਿਊਚਰ ਪੰਜਾਬ ਦਾ ਹਾਈਟੈਕ ਐਗਰੀਕਲਚਰ ਦੀ ਹੈ ਤੇ ਹਾਈਟੈਕ ਵਾਸਤੇ ਪ੍ਰੋਫੈਸ਼ਨਲ ਬੰਦਿਆਂ ਦੀ ਲੋੜ ਹੈ, ਜਿਹੜੀ ਅੱਜ ਕੱਲ ਪ੍ਰੈਜ਼ਰਵੇਸ਼ਨ ਦੀ ਲੋੜ ਹੈ, ਐਗਰੀਕਲਚਰ ਉਹਨਾਂ ਦੇ ਜਿਹੜੀ ਪ੍ਰੋਸੈਸਿੰਗ ਦੀ ਲੋੜ ਹੈ, ਕਈ ਚੀਜ਼ਾਂ ਦੀ ਲੋੜ ਹੈ। ਪੋਲੈਂਡ ਇੱਕ ਐਸਾ ਦੇਸ਼ ਹੈ ਜਿਹੜਾ ਮੈਂ ਆਪ ਜਾ ਕੇ ਦੇਖ ਕੇ ਆਇਆ, ਮੈਂ ਉਹਨਾਂ ਦੇ ਸਿਸਟਮਸ ਦੇਖ ਕੇ ਆਇਆ। ਉੱਥੇ ਪਹਿਲੇ ਵੀਹ ਸਾਲ ਪਹਿਲੇ ਇਕੱਲੇ ਦੋ ਪਰਸੈਂਟ ਐਗਰੀਕਲਚਰ ਪ੍ਰੋਡਿਊਸ ਪ੍ਰੋਸੈਸ ਹੁੰਦੀ ਸੀ, ਹੁਣ ਉਹ ਸਤਾਨਵੇਂ ਪਰਸੈਂਟ ਜੋ ਉਗਾਉਂਦੇ ਆ ਪ੍ਰੋਸੈਸ ਹੁੰਦੀ ਹੈ। ਸਾਰੀ ਚੇਨ ਉਹਨਾਂ ਨੇ ਥੱਲੇ ਤੋਂ ਲੈ ਕੇ ਉਹਨਾਂ ਨੇ ਪ੍ਰੋਫੈਸ਼ਨਲੀ ਆਪਣੇ ਟੈਕਨੋਲੋਜੀ ਨਾਲ ਆਪਣੇ ਨੌਜਵਾਨਾਂ ਨੂੰ ਪੜ੍ਹਾ ਕੇ ਉਹਨਾਂ ਨੂੰ ਇਸ ਲਾਈਨ 'ਚ ਲਾਤਾ। ਸੋ ਇਸ ਕਰਕੇ ਜਿਹੜੀ ਗਵਰਨਮੈਂਟ ਨੂੰ ਪ੍ਰਾਇੋਰਟੀ ਇਹਨਾਂ ਦਾ ਹਟ ਗਿਆ ਪੰਜਾਬ ਆ ਐਗਰੀਕਲਚਰ ਖਾਸ ਕਰਕੇ। ਆਹ ਤਾਂ ਸੋਚਦੇ ਐਗਰੀਕਲਚਰ ਦੀ ਲੋੜ ਨਹੀਂ ਹੈ, ਪਰ ਇਹਨਾਂ ਜਿਹੜੇ ਆ ਕੇਜਰੀਵਾਲ ਵਾਲਿਆਂ ਨੂੰ ਤਾਂ ਪਰਵਾਹ ਹੀ ਨਹੀਂ ਐਗਰੀਕਲਚਰ ਹੈ ਜਾਂ ਨਹੀਂ ਹੈ। ਉਹ ਤਾਂ ਇਹਦੇ ਜਿਵੇਂ ਇੱਥੇ ਗੈਸਟ ਹਾਊਸ ਤੇ ਆਏ ਹੈ ਆਏ ਹੈ ਤੋ ਇਸ ਕਰਕੇ ਤੁਹਾਡੀ ਆਵਾਜ਼ ਉਠਾਵਾਂਗੇ, ਜੇ ਲੋੜ ਪਈ ਤੁਸੀਂ ਤੁਹਾਨੂੰ ਲੈ ਕੇ ਗਵਰਨਰ ਤੋਂ ਟਾਈਮ ਲੈਣਾ, ਤੁਹਾਡੇ ਨਾਲ ਚਲੇ ਜਾਂਦੇ ਹਾਂ। ਤੇ ਆ ਜਿਹੜੀਆਂ ਤੁਹਾਡੀਆਂ ਪੋਸਟਾਂ ਹੈ, ਮੇਰੀ ਗੱਲ ਨੋਟ ਕਰ ਲਿਓ, ਮੈਂ ਅੱਜ ਤੱਕ ਜੋ ਕਿਹਾ ਪੂਰਾ ਕੀਤਾ। ਮੈਂ ਪਾਣੀ ਦੀ ਬੱਸ ਵੀ ਕਹਿਤੀ ਸੀ, ਚਲਾਤੀ ਸੀ ਨਹੀਂ ਹੈ। ਆ ਆ ਜਿਹੜੀਆਂ ਪੋਸਟਾਂ ਹੈ ਨੋਟ ਕਰ ਲੈ, ਸਰਕਾਰ ਬਣਾ ਦਿਓ, ਪਹਿਲੀ ਕੈਬਨਿਟ ਮੀਟਿੰਗ 'ਚ ਕੱਢੂੰਗਾ ਪੋਸਟਾਂ। ਮੈਂ ਦੇਖ ਰਿਹਾ ਸੀ ਤਕਰੀਬਨ ਏਡੀਓ ਦੀ ਚਾਲੀ ਪਰਸੈਂਟ ਸੀਟਾਂ ਖਾਲੀ ਪਈਆਂ। ਇੱਕ ਇਹਨਾਂ ਕੋਲੇ ਮਾਰਕੀਟ ਸੈਕਟਰੀ ਹੈ, ਤੁਸੀਂ ਦੇਖੋ ਇਕਾਨਵੇਂ ਪਰਸੈਂਟ ਪੋਸਟਾਂ ਨਾਮ ਮਾਰਕੀਟ ਕਮੇਟੀ ਦੀ ਸੈਕਟਰੀ ਦੀ ਖਾਲੀ ਹੈ। ਸਾਰਾ ਪੰਜਾਬ 'ਚ ਕਣਕ ਪਰਚੇਜ਼ ਹੁੰਦੀ ਹੈ, ਝੋਨਾ ਪਰਚੇਜ਼ ਹੁੰਦਾ ਹੈ, ਮਾਰਕੀਟ ਕਮੇਟੀ ਕਹਿੰਦੀ ਸੈਕਟਰੀ ਹੈ ਨਹੀਂ। ਆਹ ਤਾਂ ਇੰਨਾ ਮਿਸਮੈਨੇਜਮੈਂਟ ਸੂਬੇ ਨੂੰ ਕਰਤਾ ਇਹਨਾਂ ਨੇ ਕਿ ਬੁਰਾ ਹਾਲ ਕਰਤਾ। ਤੇ ਮੈਂ ਤੈਨੂੰ ਤਾਂ ਹੀ ਕਿਹਾ ਸੀ, ਮੈਂ ਕਿਹਾ ਆਹ ਜਿਹੜੀ ਸਰਕਾਰ ਹੈ ਇਹਦਾ ਇੰਟਰਸਟ ਹੀ ਹੈ ਨਹੀਂ ਐਗਰੀਕਲਚਰ, ਇਹਦਾ ਇੰਟਰਸਟ ਹੀ ਹੈ ਨਹੀਂ ਪੰਜਾਬ, ਇਹਦਾ ਇੰਟਰਸਟ ਇਕੱਲਾ ਪੈਸੇ ਇਕੱਠੇ ਕਰਨ ਦਾ ਤੇ ਲੁੱਟਣ ਤੇ ਲੱਗੇ ਹੈ। ਚਲੋ ਸਾਲ ਰਹਿ ਗਿਆ, ਹਰ ਚੀਜ਼ ਦਾ ਹਿਸਾਬ ਦੇਣਾ ਪੈਣਾ।